ਵੀ ਭਾਈ ਜਿਹੜਾ ਬੁਰਾ ਬੋਲਦਾ ਉਹਨੂੰ ਸੁਣੋ ਹੀ ਨਾ ਉਹਨੂੰ ਅੰਗੋਲਿਆ ਹੀ ਕਰ ਦਿਓ ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਖਾਸ ਤੌਰ ਤੇ ਜੇ ਮੈਂ ਆਪਣੀ ਗੱਲ ਕਰਾਂ ਮੈਂ ਇਹਦੇ ਵਿੱਚ ਕੋਈ ਸਿੱਧੀ ਕੋਈ ਇਨਵੋਲਵਮੈਂਟ ਨਹੀਂ ਪਰ ਮੰਤਰੀ ਜੀ ਨਾਲ ਜਦੋਂ ਇਹ ਬੜਾ ਇਸ਼ੂ ਉੱਠਿਆ ਤੇ ਮੈਂ ਮੰਤਰੀ ਜੀ ਨਾਲ ਆਪ ਇਹਦੇ ਬਾਰੇ ਗੱਲ ਵੀ ਕੀਤੀ ਵੀ ਇਹ ਕੀ ਹੈ ਤੇ ਕਿਉਂ ਆ ਤੇ ਪਰ ਉਹਨਾਂ ਨੇ ਮੈਨੂੰ ਕਿਹਾ ਵੀ ਕਿਉਂ ਆ ਜਾਂ ਕੀ ਆ ਇਹ ਗੱਲ ਬਾਤ ਦੀ ਤੁਸੀਂ ਦੱਸੋ ਕੀ ਚਾਹੁੰਦੇ ਆ ਤੇ ਮੈਂ ਕਿਹਾ ਜੀ ਕਿਉਂ ਨਾ ਕੋਈ ਜਿਹੜੇ ਸਿੱਖ ਇਤਿਹਾਸਕਾਰ ਐਮਨੈਂਟ ਜਿਹੜੀਆਂ ਪਰਸਨੈਲਿਟੀਆਂ ਨੇ ਜਿਹੜੀਆਂ ਕੁਝ ਦੇਖ ਸਕਣ ਇਹਦੇ ਵਿੱਚ ਕੋਈ ਸੁਧਾਰ ਕਰ ਸਕਣ ਤੇ ਅਸੀਂ ਇੱਕ ਬੜੇ ਐਲ ਐਸ ਜੋਹਲ ਸਾਹਿਬ ਜਿਹੜੇ ਸਾਡੇ ਲੁਧਿਆਣੇ ਤੋਂ ਨੇ ਦੂਜੇ ਜਿਹੜੇ ਸਾਡੇ ਬڑے ਸੀਨੀਅਰ ਐਕਸ ਆਈ ਐਸ ਆਫੀਸਰ ਨੇ ਤੇ ਉਹ ਚੇਅਰਮੈਨ ਜਿਹੜੇ ਨਿਰਦੇਸ਼ ਸਾਹਿਬ ਸਾਡਾ ਤਖਤ ਸਾਹਿਬਾ ਉਹਦੇ ਚੇਅਰਮੈਨ ਨੇ ਇਹ ਕਾਫੀ ਅਸੀਂ ਬੇਨਤੀ ਕੀਤੀ ਸੀ ਪਰ ਕਈਆਂ ਨੇ ਨਾ ਕੀਤੀ ਕਈਆਂ ਨੇ ਹਾਂ ਕੀਤੀ ਆਪਣਾ ਆਪਣਾ ਕੋਈ ਕੰਟਰੋਵਰਸੀਆਂ ਅੱਜ ਇਹਤੇ ਚੱਲਦੀਆਂ ਹਰ ਕੋਈ ਇਹ ਚ ਪਹਿਣਾ ਨਹੀਂ ਚਾਹੁੰਦਾ ਪਰ ਮੈਂ ਇਹ ਦੋਨਾਂ ਜਾਣਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਬੇਨਤੀ ਕਰਨ ਤੇ ਇਹ ਜਿਹੜੇ ਸਾਡੇ ਚੇਅਰਮੈਨ ਨੇ ਜਿਹੜੇ ਫਿਲਮ ਸੈਂਸਰ ਬੋਰਡ ਦੇ ਉਹਨਾਂ ਨਾਲ ਬਹਿ ਕੇ ਇਹਨਾਂ ਦੋਨੋਂ ਜਣਿਆਂ ਨੇ ਉਹ ਪਿਕਚਰ ਦੇਖੀ ਪਿਕਚਰ ਦੇ ਵਿੱਚ ਬਿਲਕੁਲ ਉਹ ਸੀਨ ਨਹੀਂ ਹੋਣੇ ਚਾਹੀਦੇ ਉਹਨਾਂ ਨੇ ਉਸ ਗੱਲ ਨੂੰ ਮੰਨਿਆ ਹੈ ਬਿਲਕੁਲ ਵੀ ਕੋਈ ਐਸਾ ਸੀਨ ਜਿਹੜਾ ਕਿ ਸਿੱਖ ਭਾਈਚਾਰੇ ਨੇ ਜੋ ਕਿਹਾ ਹੈ ਜਾਂ ਅਕਾਲ ਤਖਤ ਸਾਹਿਬ ਨੇ ਜੋ ਗੱਲ ਕਹੀ ਆ ਉਹ ਬਿਲਕੁਲ ਵੀ ਐਸਾ ਕੋਈ ਸੀਨ ਖਾਸ ਤੌਰ ਜਰੂਰ ਕੇਂਦਰ ਮੇਰੇ ਅਰਗੇ ਪੰਜਾਬ ਤੋਂ ਇੱਕ ਮੰਤਰੀ ਹੋਣ ਤਾਂ ਇਹ ਜਦੋਂ ਵੀ ਇਹ ਗੱਲ ਧਿਆਨ ਚ ਆਈ ਉਦੋਂ ਹੀ ਇਹਦੇ ਉੱਤੇ ਵੱਡਾ ਡਿਸੀਜਨ ਲੈ ਕੇ ਹਜੇ ਤਰੀਕ ਕਿਉਂਕਿ ਕੋਰਟ ਚ ਪਿਕਚਰ ਵਾਲੇ ਜਿਨ੍ਹਾਂ ਨੇ ਬਣਾਈ ਸੀ ਉਹ ਕੋਰਟ ਚ ਚਲੇ ਗਏ ਹਾਈ ਕੋਰਟ ਚਲੇ ਗਏ ਮੁੰਬਈ ਚ ਜਿਨ੍ਹਾਂ ਨੇ ਆਦੇਸ਼ ਦਿੱਤਾ ਸੀ ਅਸੀਂ ਤਾਂ ਇਹਨੂੰ ਬਿਲਕੁਲ ਹੌਰ ਅਸੀਂ ਅੱਗੇ ਤਰੀਕ ਲਈ ਆ ਵੀ ਕੋਈ ਵੀ ਐਸੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਜਿਹਦੇ ਕਰਕੇ ਸਾਡੇ ਪੰਜਾਬੀਆਂ ਨੂੰ ਸਾਡੇ ਸਿੱਖਾਂ ਨੂੰ ਉਹਨਾਂ ਨੂੰ ਕੋਈ ਗੱਲ ਜਿਹੜੀ ਲੱਗੇ ਵੀ ਸਾਡੇ ਲਈ ਇਹ ਠੀਕ ਨਹੀਂਗੀ ਤੇ ਉਹ 100% ਅਸੀਂ ਸ਼ੋਰ ਕਰਦੇ ਆ ਐਸੀ ਕੋਈ ਵੀ ਚੀਜ਼ ਉਹਦੇ ਵਿੱਚ ਨਹੀਂ ਦਿਖਾਈ ਜਾਊਗੀ ਉਹਦੇ ਸੀਨ ਜਿਹੜੇ ਸਾਰੇ ਕੱਟ ਦਿੱਤੇ ਜਾਣਗੇ ਕੱਟ ਦਿੱਤੇ ਗਏ ਨੇ ਤੇ ਇਹਦੇ ਬਾਰੇ ਸਹਿਮਤੀ ਆ ਜਿਹੜੀ ਪਿਕਚਰ ਵਾਲਿਆਂ ਨੇ ਵੀ ਆ ਜਿਹੜੀ ਜਿਨ੍ਹਾਂ ਦੀ ਮੂਵੀ ਆ ਉਹਨਾਂ ਨੇ ਵੀ ਜਿਤਾਈ ਆ ਤੇ ਮੈਨੂੰ ਲੱਗਦਾ ਜਦੋਂ ਵੀ ਇਹ ਪਿਕਚਰ ਹੋਊਗੀ ਸਿੱਖਾਂ ਬਾਰੇ ਕੋਈ ਵੀ ਉਹਦੇ ਵਿੱਚ ਵਿਵਾਦਿਤ ਚੀਜ਼ ਜਿਹੜੀ ਆ ਉਹ ਨਹੀਂ ਦਿਖਾਈ ਜਾਊਗਾ ਆਖਰ ਸਾਹਿਬ ਨੂੰ ਲੈ ਕੇ ਲਗਾਤਾਰ ਕਿਆਸਰਾਈਆਂ ਨੇ ਵੀ ਕੋਈ ਨਰਾਜ਼ਗੀ ਹੈ ਤੁਸੀਂ ਵੱਡੇ ਲੀਡਰੋਂ ਤੁਹਾਡੇ ਲਗਾਤਾਰ ਮੁਲਾਕਾਤ ਹੋ ਜੀ ਰਹੀ ਹੈ ਬਿਲਕੁਲ ਕੀ ਇਹੋ ਜੀ وجہ ਹੈ ਕਿ ਜਾਖਰ ਸਾਹਿਬ ਦੂਰ ਨਜ਼ਰ ਆ ਰਹੇ ਨੇ ਪਾਰਟੀ ਨਹੀਂ ਆਪ ਕੋ ਦਿਲਿਆ ਦੇ ਨਹੀਂ ਦੇਖੋ ਇਹ ਨਾ ਸਪੈਸ਼ਲ ਜਿਹੜੀ ਹਰਿਆਣਾ ਇਲੈਕਸ਼ਨ ਨੂੰ ਦੇਖ ਕੇ ਇਹ ਕਿਸੇ ਨੇ ਇਹ ਵਾ ਇਹ ਖਬਰ ਜਿਹੜੀ ਆ ਇਹ ਫਲੋਟ ਕੀਤੀ ਹੈ ਉਡਾਈ ਆ ਤੇ ਉਹ ਵਾਕਈ ਉੱਚ ਉਹ ਖਬਰ ਚੱਲ ਵੀ ਬੜੀ ਧੂਮ ਧੁੜਾਕੇ ਨਾਲ ਰਹੀ ਆ ਜਦੋਂ ਇੱਕ ਜਨਰਲ ਸੈਕਟਰੀ ਇੰਚਾਰਜ ਜਿਹੜੇ ਸਾਡੇ ਪੰਜਾਬ ਦੇ ਨੇ ਬੀਜੇਪੀ ਵੱਲੋਂ ਉਹਨਾਂ ਵੱਲੋਂ ਸਪਸ਼ਟ ਕਰ ਦਿੱਤਾ ਜਾਵੇ ਵੀ ਭਾਈ ਇਹ ਗੱਲ ਬਿਲਕੁਲ ਨਹੀਂ ਗਈ ਮੇਰੀ ਉਹਨਾਂ ਨਾਲ ਗੱਲ ਹੋਈ ਆ ਉਹ ਆਪਣੇ ਪਹਿਲਾਂ ਬਾਹਰ ਗਏ ਸੀ ਉਹ ਨਿੱਜੀ ਕੰਮ ਨਾਲ ਫਿਰ ਉਦੋਂ ਬੰਦ ਗੱਲ ਕੋਈ ਰਹਿ ਕੀ ਜਾਂਦੀ ਆ ਮੈਨੂੰ ਇਹ ਤਾਂ ਦੱਸੋ ਨਾ ਜੇ ਹਾਈ ਕਮਾਂਡ ਨੇ ਇਹ ਗੱਲ ਕਹਿ ਤੀ ਤਾਂ ਫਿਰ ਕੁਐਸਚਨ ਉੱਥੇ ਰਹਿ ਕਿੱਥੋਂ ਜਾਂਦਾ ਮੈਂ ਤਾਂ ਕੱਲ ਗਾਂਧੀ ਜੀ ਦੇ ਪ੍ਰੋਗਰਾਮ ਤੇ ਸੀਗਾ ਮੈਂ ਤਾਂ ਇਹੀ ਸਿੱਖਿਆ ਵੀ ਭਾਈ ਜਿਹੜਾ ਬੁਰਾ ਬੋਲਦਾ ਉਹਨੂੰ ਸੁਣੋ ਹੀ ਨਾ ਉਹਨੂੰ ਅੰਗੋਲਿਆ ਹੀ ਕਰ ਦਿਓ ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਖਾਸ ਤੌਰ ਤੇ ਜੇ ਮੈਂ ਆਪਣੀ ਗੱਲ ਕਰਾਂ ਮੈਂ ਇਹਦੇ ਵਿੱਚ ਕੋਈ ਸਿੱਧੀ ਕੋਈ ਇਨਵੋਲਵਮੈਂਟ ਨਹੀਂ ਪਰ ਮੰਤਰੀ ਜੀ ਨਾਲ ਜਦੋਂ ਇਹ ਬੜਾ ਇਸ਼ੂ ਉੱਠਿਆ ਤੇ ਮੈਂ ਮੰਤਰੀ ਜੀ ਨਾਲ ਆਪ ਇਹਦੇ ਬਾਰੇ ਗੱਲ ਵੀ ਕੀਤੀ ਵੀ ਇਹ ਕੀ ਹੈ ਤੇ ਕਿਉਂ ਆ ਤੇ ਪਰ ਉਹਨਾਂ ਨੇ ਮੈਨੂੰ ਕਿਹਾ ਵੀ ਕਿਉਂ ਆ ਜਾਂ ਕੀ ਆ ਇਹ ਗੱਲ ਬਾਤ ਦੀ ਤੁਸੀਂ ਦੱਸੋ ਕੀ ਚਾਹੁੰਦੇ ਆ ਤੇ ਮੈਂ ਕਿਹਾ ਜੀ ਕਿਉਂ ਨਾ ਕੋਈ ਜਿਹੜੇ ਸਿੱਖ ਇਤਿਹਾਸਕਾਰ ਐਮਨੈਂਟ ਜਿਹੜੀਆਂ ਪਰਸਨੈਲਿਟੀਆਂ ਨੇ ਜਿਹੜੀਆਂ ਕੁਝ ਦੇਖ ਸਕਣ ਇਹਦੇ ਵਿੱਚ ਕੋਈ ਸੁਧਾਰ ਕਰ ਸਕਣ ਤੇ ਅਸੀਂ ਇੱਕ ਬੜੇ ਐਲ ਐਸ ਜੋਹਲ ਸਾਹਿਬ ਜਿਹੜੇ ਸਾਡੇ ਲੁਧਿਆਣੇ ਤੋਂ ਨੇ ਦੂਜੇ ਜਿਹੜੇ ਸਾਡੇ ਬڑے ਸੀਨੀਅਰ ਐਕਸ ਆਈ ਐਸ ਅਫੀਸਰ ਨੇ ਤੇ ਉਹ ਚੇਅਰਮੈਨ ਜਿਹੜੇ ਨਰੇਟ ਸਾਹਿਬ ਸਾਡਾ ਤਖਤ ਸਾਹਿਬ ਆ ਉਹਦੇ ਚੇਅਰਮੈਨ ਨੇ ਇਹ ਕਾਫੀ ਅਸੀਂ ਬੇਨਤੀ ਕੀਤੀ ਸੀ ਪਰ ਕਈਆਂ ਨੇ ਨਾ ਕੀਤੀ ਕਈਆਂ ਨੇ ਹਾਂ ਕੀਤੀ ਆਪਣਾ ਆਪਣਾ ਕੋਈ ਕੰਟਰੋਵਰਸੀਆਂ ਅੱਜ ਇਹਤੇ ਚੱਲਦੀਆਂ ਹਰ ਕੋਈ ਇਹ ਚ ਪਹਿਣਾ ਨਹੀਂ ਚਾਹੁੰਦਾ ਪਰ ਮੈਂ ਇਹ ਦੋਨਾਂ ਜਾਣਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਬੇਨਤੀ ਕਰਨ ਤੇ ਇਹ ਜਿਹੜੇ ਸਾਡੇ ਚੇਅਰਮੈਨ ਨੇ ਜਿਹੜੇ ਫਿਲਮ ਸੈਂਸਰ ਬੋਰਡ ਦੇ ਉਹਨਾਂ ਨਾਲ ਬਹਿ ਕੇ ਇਹਨ ਦੋਨੋਂ ਜਣਿਆਂ ਨੇ ਉਹ ਪਿਕਚਰ ਦੇਖੀ ਪਿਕਚਰ ਦੇ ਵਿੱਚ ਬਿਲਕੁਲ ਉਹ ਸੀਨ ਨਹੀਂ ਹੋਣੇ ਚਾਹੀਦੇ ਉਹਨਾਂ ਨੇ ਉਸ ਗੱਲ ਨੂੰ ਮੰਨਿਆ ਹੈ ਬਿਲਕੁਲ ਵੀ ਕੋਈ ਐਸਾ ਸੀਨ ਜਿਹੜਾ ਕਿ ਸਿੱਖ ਭਾਈਚਾਰੇ ਨੇ ਜੋ ਕਿਹਾ ਹੈ ਜਾਂ ਕਲਤਖ ਸਾਹਿਬ ਨੇ ਜੋ ਗੱਲ ਕਹੀ ਆ ਉਹ ਬਿਲਕੁਲ ਵੀ ਐਸਾ ਕੋਈ ਸੀਨ ਖਾਸ ਤੌਰ ਜਦੋਂ ਕੇਂਦਰ ਮੇਰੇ ਵਰਗੇ ਪੰਜਾਬ ਤੋਂ ਇੱਕ ਮੰਤਰੀ ਹੋਣ ਤਾਂ ਇਹ ਜਦੋਂ ਵੀ ਇਹ ਗੱਲ ਧਿਆਨ ਚ ਆਈ ਉਦੋਂ ਹੀ ਇਹਦੇ ਉੱਤੇ ਵੱਡਾ ਡਿਸੀਜਨ ਲੈ ਕੇ ਹਜੇ ਤਰੀਕ ਕਿਉਂਕਿ ਕੋਰਟ ਚ ਪਿਕਚਰ ਵਾਲੇ ਜਿਨ੍ਹਾਂ ਨੇ ਬਣਾਈ ਸੀ ਉਹ ਕੋਰਟ ਚ ਚਲੇ ਗਏ ਹਾਈ ਕੋਰਟ ਚਲੇ ਗਏ ਮੁੰਬਈ ਚ ਜਿਨ੍ਹਾਂ ਨੇ ਆਦੇਸ਼ ਦਿੱਤਾ ਸੀ ਅਸੀਂ ਤਾਂ ਇਹਨੂੰ ਬਿਲਕੁਲ ਹੋਰ ਅਸੀਂ ਅੱਗੇ ਤਰੀਕ ਲਈ ਆ ਵੀ ਕੋਈ ਵੀ ਐਸੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਜਿਹਦੇ ਕਰਕੇ ਸਾਡੇ ਪੰਜਾਬੀਆਂ ਨੂੰ ਸਾਡੇ ਸਿੱਖਾਂ ਨੂੰ ਉਹਨਾਂ ਨੂੰ ਕੋਈ ਗੱਲ ਜਿਹੜੀ ਲੱਗੇ ਵੀ ਸਾਡੇ ਲਈ ਇਹ ਠੀਕ ਨਹੀਂਗੀ ਤੇ ਉਹ 100% ਅਸੀਂ ਸ਼ੋਰ ਕਰਦੇ ਆ ਐਸੀ ਕੋਈ ਵੀ ਚੀਜ਼ ਉਹਦੇ ਵਿੱਚ ਨਹੀਂ ਦਿਖਾਈ ਜਾਊਗੀ ਉਹਦੇ ਸੀਨ ਜਿਹੜੇ ਸਾਰੇ ਕੱਟ ਦਿੱਤੇ ਜਾਣਗੇ ਕੱਟ ਦਿੱਤੇ ਗਏ ਨੇ ਤੇ ਇਹਦੇ ਬਾਰੇ ਸਹਿਮਤੀ ਆ ਜਿਹੜੀ ਪਿਕਚਰ ਵਾਲਿਆਂ ਨੇ ਵੀ ਆ ਜਿਹੜੀ ਜਿਨ੍ਹਾਂ ਦੀ ਮੂਵੀ ਆ ਉਹਨਾਂ ਨੇ ਵੀ ਜਿਤਾਈ ਆ ਤੇ ਮੈਨੂੰ ਲੱਗਦਾ ਜਦੋਂ ਵੀ ਇਹ ਪਿਕਚਰ ਹੋਊਗੀ ਸਿੱਖਾਂ ਬਾਰੇ ਕੋਈ ਵੀ ਉਹਦੇ ਵਿੱਚ ਵਿਵਾਦਿਤ ਚੀਜ਼ ਜਿਹੜੀ ਆ ਉਹ ਨਹੀਂ ਦਿਖਾਈ ਜਾਊ। ਜਾਖੜ ਸਾਹਿਬ ਨੂੰ ਲੈ ਕੇ ਲਗਾਤਾਰ ਕਿਆਸਰਾਂ ਨੇ ਵੀ ਕੋਈ ਨਰਾਜ਼ਗੀ ਹੈ ਤੁਸੀਂ ਵੱਡੇ ਲੀਡਰੋਂ ਤੁਹਾਡੇ ਲਗਾਤਾਰ ਮੁਲਾਕਾਤਾਂ ਚੁੱਕੀ ਰਹੀਏ। ਬਿਲਕੁਲ। ਸਾਹਿਬ ਕੀ ਇਹੋ ਜੀ وجہ ਹੈ ਕਿ ਜਾਖੜ ਸਾਹਿਬ ਦੂਰ ਨਜ਼ਰ ਆ ਰਹੇ ਨੇ ਪਾਰਟੀਆਂ ਆਪੋ ਤੇਂ ਲਿਆ। ਨਹੀਂ ਦੇਖੋ ਇਹ ਨਾ ਸਪੈਸ਼ਲ ਜਿਹੜੀ ਹਰਿਆਣਾ ਇਲੈਕਸ਼ਨ ਨੂੰ ਦੇਖ ਕੇ ਇਹ ਕਿਸੇ ਨੇ ਇਹ ਵਾ ਇਹ ਖਬਰ ਜਿਹੜੀ ਆ ਇਹ ਫਲੋਟ ਕੀਤੀ ਹੈ ਉਡਾਈ ਹੈ ਤੇ ਉਹ ਵਾਕਈ ਉੱਚ ਉਹ ਖਬਰ ਚੱਲ ਵੀ ਬੜੀ ਧੂਮ ਧੜਾਕੇ ਨਾਲ ਰਹੀ ਆ ਜਦੋਂ ਇੱਕ ਜਨਰਲ ਸੈਕਟਰੀ ਇੰਚਾਰਜ ਜਿਹੜੇ ਸਾਡੇ ਪੰਜਾਬ ਦੇ ਨੇ ਬੀਜੇਪੀ ਵੱਲੋਂ ਉਹਨਾਂ ਵੱਲੋਂ ਸਪਸ਼ਟ ਕਰ ਦਿੱਤਾ ਜਾਵੇ ਵੀ ਭਾਈ ਇਹ ਗੱਲ ਬਿਲਕੁਲ ਨਹੀਂ ਗਈ ਮੇਰੀ ਉਹਨਾਂ ਨਾਲ ਗੱਲ ਹੋਈ ਆ ਉਹ ਆਪਣੇ ਪਹਿਲਾਂ ਬਾਹਰ ਗਏ ਸੀ ਉਹ ਨਿੱਜੀ ਕੰਮ ਨਾਲ ਫਿਰ ਉਦੋਂ ਬਾਅਦ ਗੱਲ ਕੋਈ ਰਹਿ ਕੀ ਜਾਂਦੀ ਆ ਮੈਨੂੰ ਇਹ ਤਾਂ ਦੱਸੋ ਨਾ ਜੇ ਹਾਈ ਕਮਾਂਡ ਨੇ ਇਹ ਗੱਲ ਕਹਿ ਤੀ ਤਾਂ ਫਿਰ ਕੁਐਸਚਨ ਉੱਥੇ ਰਹਿ ਕਿੱਥੋਂ ਜਾਂਦਾ ਮੈਂ ਤਾਂ ਕੱਲ ਗਾਂਧੀ ਜੀ ਦੇ ਪ੍ਰੋਗਰਾਮ ਤੇ ਸੀਗਾ ਮੈਂ ਤਾਂ ਇਹੀ ਸਿੱਖਿਆ ਵੀ ਭਾਈ ਜਿਹੜਾ ਬੁਰਾ ਬੋਲਦਾ ਉਹਨੂੰ ਸੁਣੋ ਹੀ ਨਾ ਉਹਨੂੰ ਅੰਗੋਲਿਆ ਹੀ ਕਰ ਦਿਓ ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਖਾਸ ਤੌਰ ਤੇ ਜੇ ਮੈਂ ਆਪਣੀ ਗੱਲ ਕਰਾਂ ਮੈਂ ਇਹਦੇ ਵਿੱਚ ਕੋਈ ਸਿੱਧੀ ਕੋਈ ਇਨਵੋਲਵਮੈਂਟ ਨਹੀਂ ਪਰ ਮੰਤਰੀ ਜੀ ਨਾਲ ਜਦੋਂ ਇਹ ਬੜਾ ਇਸ਼ੂ ਉੱਠਿਆ ਤੇ ਮੈਂ ਮੰਤਰੀ ਜੀ ਨਾਲ ਆਪ ਇਹਦੇ ਬਾਰੇ ਗੱਲ ਵੀ ਕੀਤੀ ਵੀ ਇਹ ਕੀ ਹੈ ਤੇ ਕਿਉਂ ਆ ਤੇ ਪਰ ਉਹਨਾਂ ਨੇ ਮੈਨੂੰ ਕਿਹਾ ਵੀ ਕਿਉਂ ਆ ਜਾਂ ਕੀ ਆ ਇਹ ਗੱਲ ਬਾਅਦ ਦੀ ਤੁਸੀਂ ਦੱਸੋ ਕੀ ਚਾਹੁੰਦੇ ਆ ਤੇ ਮੈਂ ਕਿਹਾ ਜੀ ਕਿਉਂ ਨਾ ਕੋਈ ਜਿਹੜੇ ਸਿੱਖ ਇਤਿਹਾਸਕਾਰ ਐਮਨੈਂਟ ਜਿਹੜੀਆਂ ਪਰਸਨੈਲਿਟੀਆਂ ਨੇ ਜਿਹੜੀਆਂ ਕੁਝ ਦੇਖ ਸਕਣ ਇਹਦੇ ਵਿੱਚ ਕੋਈ ਸੁਧਾਰ ਕਰ ਸਕਣ ਤੇ ਅਸੀਂ ਇੱਕ ਬੜੇ ਐਲ ਐਸ ਜੋਹਲ ਸਾਹਿਬ ਜਿਹੜੇ ਸਾਡੇ ਲੁਧਿਆਣੇ ਤੋਂ ਨੇ ਦੂਜੇ ਜਿਹੜੇ ਸਾਡੇ ਬڑے ਸੀਨੀਅਰ ਐਕਸ ਆਈਐਸ ਅਫਸਰ ਨੇ ਤੇ ਉਹ ਚੇਅਰਮੈਨ ਜਿਹੜੇ ਨਿਰਦੇਸ਼ ਸਾਹਿਬ ਸਾਡਾ ਤਖਤ ਸਾਹਿਬ ਆ ਉਹਦੇ ਚੇਅਰਮੈਨ ਨੇ ਇਹ ਕਾਫੀ ਅਸੀਂ ਬੇਨਤੀ ਕੀਤੀ ਸੀ ਪਰ ਕਈਆਂ ਨੇ ਨਾ ਕੀਤੀ ਕਈਆਂ ਨੇ ਹਾਂ ਕੀਤੀ ਆਪਣਾ ਆਪਣਾ ਕੋਈ ਕੰਟਰੋਵਰਸੀਆਂ ਅੱਜ ਇਹਤੇ ਚੱਲਦੀਆਂ ਹਰ ਕੋਈ ਇਹ ਚ ਪਹਿਣਾ ਨਹੀਂ ਚਾਹੁੰਦਾ ਪਰ ਮੈਂ ਇਹ ਦੋਨਾਂ ਜਾਣਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਬੇਨਤੀ ਕਰਨ ਤੇ ਇਹ ਜਿਹੜੇ ਸਾਡੇ ਚੇਅਰਮੈਨ ਨੇ ਜਿਹੜੇ ਫਿਲਮ ਸੈਂਸਰ ਬੋਰਡ ਦੇ ਉਹਨਾਂ ਨਾਲ ਬਹਿ ਕੇ ਇਹਨ ਦੋਨੋਂ ਜਣਿਆਂ ਨੇ ਉਹ ਪਿਕਚਰ ਦੇਖੀ ਪਿਕਚਰ ਦੇ ਵਿੱਚ ਬਿਲਕੁਲ ਉਹ ਸੀਨ ਨਹੀਂ ਹੋਣੇ ਚਾਹੀਦੇ ਉਹਨਾਂ ਨੇ ਉਸ ਗੱਲ ਨੂੰ ਮੰਨਿਆ ਹੈ ਬਿਲਕੁਲ ਵੀ ਕੋਈ ਐਸਾ ਸੀਨ ਜਿਹੜਾ ਕਿ ਸਿੱਖ ਭਾਈਚਾਰੇ ਨੇ ਜੋ ਕਿਹਾ ਹੈ ਜਾਂ ਅਕਾਲ ਤਖਤ ਸਾਹਿਬ ਨੇ ਜੋ ਗੱਲ ਕਹੀ ਆ ਉਹ ਬਿਲਕੁਲ ਵੀ ਐਸਾ ਕੋਈ ਸੀਨ ਖਾਸ ਤੌਰ ਜਦੋਂ ਕੇਂਦਰ ਮੇਰੇ ਅਰਗੇ ਪੰਜਾਬ ਤੋਂ ਇੱਕ ਮੰਤਰੀ ਹੋਣ ਤਾਂ ਇਹ ਜਦੋਂ ਵੀ ਇਹ ਗੱਲ ਧਿਆਨ ਚ ਆਈ ਉਦੋਂ ਹੀ ਇਹਦੇ ਉੱਤੇ ਵੱਡਾ ਡਿਸੀਜਨ ਲੈ ਕੇ ਹਜੇ ਤਰੀਕ ਕਿਉਂਕਿ ਕੋਰਟ ਚ ਪਿਕਚਰ ਵਾਲੇ ਜਿਨ੍ਹਾਂ ਨੇ ਬਣਾਈ ਸੀ ਉਹ ਕੋਰਟ ਚ ਚਲੇ ਗਏ ਹਾਈ ਕੋਰਟ ਚਲੇ ਗਏ ਮੁੰਬਈ ਚ ਜਿਨ੍ਹਾਂ ਨੇ ਆਦੇਸ਼ ਦਿੱਤਾ ਸੀ ਅਸੀਂ ਤਾਂ ਇਹਨੂੰ ਬਿਲਕੁਲ ਹੌਰ ਅਸੀਂ ਅੱਗੇ ਤਰੀਕ ਲਈ ਆ ਵੀ ਕੋਈ ਵੀ ਐਸੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਜਿਹਦੇ ਕਰਕੇ ਸਾਡੇ ਪੰਜਾਬੀਆਂ ਨੂੰ ਸਾਡੇ ਸਿੱਖਾਂ ਨੂੰ ਉਹਨਾਂ ਨੂੰ ਕੋਈ ਗੱਲ ਜਿਹੜੀ ਲੱਗੇ ਵੀ ਸਾਡੇ ਲਈ ਇਹ ਠੀਕ ਨਹੀਂਗੀ ਤੇ ਉਹ 100% ਅਸੀਂ ਸ਼ੋਰ ਕਰਦੇ ਆ ਐਸੀ ਕੋਈ ਵੀ ਚੀਜ਼ ਉਹਦੇ ਵਿੱਚ ਨਹੀਂ ਦਿਖਾਈ ਜਾਊਗੀ ਉਹਦੇ ਸੀਨ ਜਿਹੜੇ ਸਾਰੇ ਕੱਟ ਦਿੱਤੇ ਜਾਣਗੇ ਕੱਟ ਦਿੱਤੇ ਗਏ ਨੇ ਤੇ ਇਹਦੇ ਬਾਰੇ ਸਹਿਮਤੀ ਆ ਜਿਹੜੀ ਪਿਕਚਰ ਵਾਲਿਆਂ ਨੇ ਵੀ ਆ ਜਿਹੜੀ ਜਿਨ੍ਹਾਂ ਦੀ ਮੂਵੀ ਆ ਉਹਨਾਂ ਨੇ ਵੀ ਜਿਤਾਈ ਆ ਤੇ ਮੈਨੂੰ ਲੱਗਦਾ ਜਦੋਂ ਵੀ ਇਹ ਪਿਕਚਰ ਹੋਊਗੀ ਸਿੱਖਾਂ ਬਾਰੇ ਕੋਈ ਵੀ ਉਹਦੇ ਵਿੱਚ ਵਿਵਾਦਿਤ ਚੀਜ਼ ਜਿਹੜੀ ਆ ਉਹ ਨਹੀਂ ਦਿਖਾਈ ਜਾਊਗਾ ਆਖੜ ਸਾਹਿਬ ਨੂੰ ਲੈ ਕੇ ਲਗਾਤਾਰ ਕਿਆਸਰਾਂਿਆਂ ਨੇ ਵੀ ਕੋਈ ਨਰਾਜ਼ਗੀ ਹੈ ਤੁਸੀਂ ਵੱਡੇ ਲੀਡਰੋਂ ਤੁਹਾਡੇ ਲਗਾਤਾਰ ਮੁਲਾਕਾਤਾਂ ਚ ਜੀ ਰਹੀ ਹੈ ਬਿਲਕੁਲ ਕਿ ਇਹੋ ਜੀ وجہ ਹੈ ਕਿ ਜਖਰ ਸਾਹਿਬ ਦੂਰ ਨਜ਼ਰ ਆ ਰਹੇ ਨੇ ਪਾਰਟੀ ਦੀਆਂ ਉਹ ਚੀਜ਼ਾਂ ਨਹੀਂ ਦੇਖੋ ਇਹ ਨਾ ਸਪੈਸ਼ਲ ਜਿਹੜੀ ਹਰਿਆਣਾ ਇਲੈਕਸ਼ਨ ਨੂੰ ਦੇਖ ਕੇ ਇਹ ਕਿਸੇ ਨੇ ਇਹ ਵਾ ਇਹ ਖਬਰ ਜਿਹੜੀ ਆ ਇਹ ਫਲੋਟ ਕੀਤੀ ਹੈ ਉਡਾਈ ਆ ਤੇ ਉਹ ਵਾਕਈ ਉੱਚ ਉਹ ਖਬਰ ਚੱਲ ਵੀ ਬੜੀ ਧੂਮ ਧੁੜਾਕੇ ਨਾਲ ਰਹੀ ਹੈ ਜਦੋਂ ਇੱਕ ਜਨਰਲ ਸੈਕਟਰੀ ਇੰਚਾਰਜ